ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਦੀ ਡੇਟ ਵਿੱਚ ਪੰਜਾਬੀ ਇੰਡਸਟਰੀ ਦੀ ਸੁਪਰਸਟਾਰਾਂ ਦੀ ਲਿਸਟ ਵਿੱਚੋਂ ਪਹਿਲੇ ਨੰਬਰ ਤੇ ਨਾਮ ਆਉਂਦਾ ਦਿਲਜੀਤ ਦੋਸਾਂਝ ਭਾਜੀ ਦਾ। ਜੇਕਰ ਦਿਲਜੀਤ ਭਾਜੀ ਅੱਜ ਟੀਸੀ ਤੇ ਖੜਾ ਆ ਤਾਂ ਉੱਥੇ ਖੜਾ ਹੋਣ ਵਾਸਤੇ ਦਿਲਜੀਤ ਭਾਜੀ ਦੀ ਮਿਹਨਤ, ਲਗਨ ਅਤੇ ਉਹਦਾ ਟੈਲੈਂਟ ਤਾਂ ਹੈ ਹੀ, ਅਤੇ ਇਹਦੇ ਨਾਲ ਨਾਲ ਕਰੋੜਾਂ ਲੋਕਾਂ ਦੇ ਹੱਥ ਵੀ ਥੱਲੇ ਟਿਕੇ ਹੋਏ ਆ ਦਿਲਜੀਤ ਭਾਜੀ ਦੇ ਪੈਰਾਂ ਹੇਠ, ਜਿਹੜੇ ਦਿਲਜੀਤ ਭਾਜੀ ਨੂੰ ਸਪੋਰਟ ਕਰਦੇ ਆ। ਜ਼ਾਹਿਰ ਆ ਕਿ ਜੇ ਕਰੋੜਾਂ ਲੋਕ ਸਪੋਰਟ ਕਰਦੇ ਆ ਤਾਂ ਲੱਖ ਦੋ ਲੱਖ ਉਹਨਾਂ ਲੋਕਾਂ ਵਿੱਚੋਂ ਭਾਜੀ ਦੇ ਪਹੁੰਚੇ ਥੱਲੇ ਖਿੱਚਣ ਵਾਲੇ ਵੀ ਹੋਣਗੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਥੱਲੇ ਸਿੱਟ ਦਈਏ। ਕਹਿਣ ਤੋਂ ਭਾਵ ਹੇਟਰ। ਉਹਨਾਂ ਲੋਕਾਂ ਦਾ ਸਪੈਸ਼ਲੀ ਇਹੀ ਕੰਮ ਹੁੰਦਾ ਕਿ ਸਾਰਾ ਦਿਨ ਵੋਚ ਕਰਦੇ ਰਹੋ ਕਿ ਜਿੱਥੇ ਵੀ ਮੌਕਾ ਮਿਲੇ, ਜਿੱਥੇ ਬੰਦੇ ਕੋਲੋਂ ਮਾੜੀ ਮੋਟੀ ਗਲਤੀ ਹੋਵੇ ਜਾਂ ਨਾ ਹੋਵੇ, ਜੇ ਨਹੀਂ ਵੀ ਹੋਈ, ਉਹ ਸਹੀ ਚੀਜ਼ ਨੂੰ ਵੀ ਗਲਤ ਕਿਵੇਂ ਦਿਖਾਉਣਾ, ਖੰਭਾਂ ਤੋਂ ਡਾਰਾਂ ਬਣਾਉਣ ਵਾਲਾ ਕੰਮ। ਤੇ ਉਹਨਾਂ ਵਿੱਚੋਂ ਹੀ ਇੱਕ ਵਾ ਗੋਦੀ ਮੀਡੀਆ ਚੈਨਲ ਦਾ ਆਹ ਵਾਲਾ ਐਂਕਰ ਜੀ। ਇਸ ਐਂਕਰ ਸਾਹਿਬ ਨੇ ਆਪਣੇ ਟੀਵੀ ਚੈਨਲ ਉੱਤੇ ਦਿਲਜੀਤ ਦੋਸਾਂਝ ਨੂੰ ਟਾਰਗੇਟ ਕਰਕੇ ਇੱਕ ਸਪੈਸ਼ਲ ਸ਼ੋਅ ਹੀ ਚਲਾਤਾ ਸੀ, ਜਿਸ ਵੇਲੇ ਹੈਦਰਾਬਾਦ ਦੀ ਗਵਰਨਮੈਂਟ ਨੇ ਇਹ ਵਾਲਾ ਨੋਟਿਸ ਜਾਰੀ ਕੀਤਾ ਸੀ ਕਿ ਦਿਲਜੀਤ ਦੋਸਾਂਝ ਹੈਦਰਾਬਾਦ ਵਿੱਚ ਹੋਣ ਵਾਲੇ ਆਪਣੇ ਸ਼ੋਅ ਵਿੱਚ ਇਹੋ ਜਿਹੇ ਗਾਣੇ ਨਹੀਂ ਗਾ ਸਕਦਾ ਜਿਨ੍ਹਾਂ ਗਾਣਿਆਂ ਵਿੱਚ ਅਫੀਮ, ਸ਼ਰਾਬ, ਭੁੱਕੀ ਜਾਂ ਕਿਸੇ ਵੀ ਤਰ੍ਹਾਂ ਦੇ ਨਸ਼ੇ ਨੂੰ ਪ੍ਰਮੋਟ ਕੀਤਾ ਹੋਵੇ। ਉਸ ਨੋਟਿਸ ਵਿੱਚ ਸਪੈਸ਼ਲ ਤਿੰਨ ਗਾਣਿਆਂ ਦਾ ਖਾਸ ਕਰਕੇ ਜ਼ਿਕਰ ਕੀਤਾ ਗਿਆ ਸੀ, ਪਟਿਆਲਾ ਪੈਗ, ਪੰਜ ਤਾਰਾ ਅਤੇ ਕੇਸ ਦਾ। ਚਲੋ, ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈਗਾ। ਕਿਸੇ ਵੀ ਸੂਬੇ ਦੀ ਗਵਰਨਮੈਂਟ ਵਾ, ਸਰਕਾਰ ਵਾ, ਉਹ ਆਪਣੇ ਸੂਬੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਾਨੂੰਨ ਲਿਆ ਸਕਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੋਟਿਸ ਜਾਰੀ ਕਰ ਸਕਦੀ ਆ। ਨਸ਼ੇ ਨਹੀਂ ਪ੍ਰਮੋਟ ਕਰਨੇ ਚਾਹੀਦੇ। ਮੈਂ ਵੀ ਸਮੇਂ-ਸਮੇਂ ਤੇ ਇਸ ਗੱਲ ਦੇ ਖਿਲਾਫ ਹਾਂ ਕਿ ਗਾਣਿਆਂ ਵਿੱਚ ਬਹੁਤੇ ਨਸ਼ੇ ਪ੍ਰਮੋਟ ਨਹੀਂ ਕਰਨੇ ਚਾਹੀਦੇ। ਫਨ ਵਾਸਤੇ ਇੱਕ ਦੋ ਗਾਣੇ ਬਹੁਤ ਹੁੰਦੇ ਆ। ਜਿਨ੍ਹਾਂ ਦੇ ਪੁੱਤ ਪੱਕੇ ਫੀਮ ਤੇ ਲੱਗੇ ਹੋਏ ਆ, ਭਾਵੇਂ ਉਹ ਮਰਦੇ ਨਹੀਂ ਪਰ ਘਰ ਤਾਂ ਉਹਨਾਂ ਦੇ ਵੀ ਉੱਜੜਦੇ ਆ। ਤੇ ਇੱਕ ਅੱਧੇ ਪੈਰੇ ਵਿੱਚ ਇਹ ਵੀ ਲਿਖ ਦਿਆ ਕਰੋ ਕਿ ਜਦੋਂ ਕਿਤੇ ਮੁੱਕੀ ਹੁੰਦੀ ਆ ਤਾਂ 2.5-3 ਦਿਨਾਂ ਬਾਅਦ ਹੱਗਣਾ ਵੀ ਮੰਜੇ ਤੇ ਪੈਂਦਾ। ਹੁਣ ਜੇ ਤਾਂ ਇਹ ਵਾਲੇ ਐਂਕਰ ਸਾਹਿਬ ਆਪਣੇ ਟੀਵੀ ਸ਼ੋਅ ਵਿੱਚ ਇਹ ਗੱਲ ਸਿੱਧੀ ਸਿੱਧੀ ਦੱਸ ਦਿੰਦੇ ਕਿ ਦਿਲਜੀਤ ਦੋਸਾਂਝ ਦੇ ਖਿਲਾਫ ਹੈਦਰਾਬਾਦ ਦੀ ਗਵਰਨਮੈਂਟ ਨੇ ਆਹ ਵਾਲਾ ਨੋਟਿਸ ਜਾਰੀ ਕੀਤਾ, ਤਾਂ ਗੱਲ ਕੁਝ ਹੋਰ ਹੋਣੀ ਸੀ। ਪਰ ਇਹ ਇਸ ਚੀਜ਼ ਨੂੰ ਥੋੜਾ ਜਿਹਾ ਪਰਸਨਲੀ ਲੈ ਗਏ। ਇਹਨਾਂ ਨੇ ਦਿਲਜੀਤ ਦੋਸਾਂਝ ਨੂੰ ਟਾਰਗੇਟ ਕਰਕੇ ਇਹ ਕਹਿਣਾ ਸ਼ੁਰੂ ਕੀਤਾ ਕਿ ਹੁਣ ਸਾਡੇ ਦੇਸ਼ ਵਿੱਚ ਉਹ ਵਾਲਾ ਟਾਈਮ ਆ ਗਿਆ ਕਿ ਇੱਥੇ ਗਾਣਿਆਂ ਵਾਸਤੇ ਵੀ ਇੱਕ ਸੈਂਸਰ ਬੋਰਡ ਹੋਣਾ ਚਾਹੀਦਾ ਆ, ਤੇ ਸਮੇਂ-ਸਮੇਂ ਸਿਰ ਇਹਦੀ ਵੀ ਮੰਗ ਉੱਠਦੀ ਆ। ਚਲੋ, ਇਹ ਵੀ ਗੱਲ। ਤੇ ਐਂਡ ਵਿੱਚ ਇਹਨਾਂ ਨੇ ਇਹ ਕਿਹਾ ਕਿ ਮੈਂ ਦਿਲਜੀਤ ਦੋਸਾਂਝ ਨੂੰ ਚੈਲੰਜ ਕਰਦਾ ਕਿ ਉਹ ਸ਼ਰਾਬ ਤੋਂ ਬਿਨਾਂ ਆਪਣੇ ਕਿਸੇ ਗਾਣੇ ਨੂੰ ਹਿੱਟ ਕਰਕੇ ਦਿਖਾਵੇ।
कि क्या आप बिना अश्लीलता के, बिना शराब को प्रमोट किए, बिना अपराध को प्रमोट किए हिट गाना बना सकते हैं?
ਹੁਣ ਦਿਲਜੀਤ ਦੋਸਾਂਝ ਦੀ ਇਹ ਬਹੁਤ ਵੱਡੀ ਆਦਤ ਆ ਕਿ ਉਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਇਗਨੋਰ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਤੇ ਉਸ ਐਨਰਜੀ ਨੂੰ ਆਪਣੇ ਕੰਮ ਉੱਤੇ ਲਗਾਉਂਦਾ ਆ। ਹਰ ਕਿਸੇ ਨੂੰ ਉੱਠ ਕੇ 30 ਇੱਕ ਦਿਨ ਹਰ ਇੱਕ ਗੱਲ ਦਾ ਜਵਾਬ ਦੇ ਕੇ ਕੰਟਰੋਵਰਸੀ ਕ੍ਰੀਏਟ ਕਰਨ ਦੀ ਆਦਤ ਦਿਲਜੀਤ ਦੋਸਾਂਝ ਨੂੰ ਨਹੀਂ ਹੈਗੀ। ਪਰ ਚੱਕਰ ਇਹ ਆ ਕਿ ਦਿਲਜੀਤ ਦੋਸਾਂਝ ਹੈ ਤਾਂ ਪੰਜਾਬੀ, ਹੁਣ ਪੰਜਾਬੀਆਂ ਦੇ DNA ਵਿੱਚ ਜੋ ਹੈ ਉਹ ਚੀਜ਼ ਉੱਭਰ ਕੇ ਸਾਹਮਣੇ ਤਾਂ ਆਊਗੀ ਹੀ ਆਊਗੀ। ਜੇ ਹੁਣ ਕੋਈ ਬੰਦਾ ਪੰਜਾਬੀ ਹੈ, ਉਹਦਾ ਖੂਨ ਕਿਸੇ ਨਾ ਕਿਸੇ ਗੱਲ ਤੇ ਖੋਲੂਗਾ ਤਾਂ ਜ਼ਰੂਰ, ਭਾਵੇਂ ਥੋੜਾ ਲੇਟ ਖੋਲੇ। ਤੇ ਇਸ ਗੱਲ ਉੱਤੇ ਦਿਲਜੀਤ ਦੋਸਾਂਝ ਦਾ ਖੂਨ ਖੋਲ ਉੱਠਿਆ ਕਿਉਂਕਿ ਕਿਸੇ ਨੇ ਚੈਲੰਜ ਕੀਤਾ ਸੀ। ਇਸ ਗੱਲ ਨੂੰ ਲੈ ਕੇ ਫਿਰ ਦਿਲਜੀਤ ਦੋਸਾਂਝ ਨੇ ਆਪਣੇ ਚੱਲਦੇ ਸ਼ੋਅ ਵਿੱਚ ਉਸ ਐਂਕਰ ਨੂੰ ਇਹ ਵਾਲਾ ਜਵਾਬ ਦਿੱਤਾ ਕਿ ਭਾਈ ਤੁਹਾਡਾ ਚੈਲੰਜ ਵੀ ਮਿੱਟੀ ਹੋ ਗਿਆ, ਕਿਉਂਕਿ ਜੇ ਇਸ ਚੈਲੰਜ ਦੀ ਤੁਸੀਂ ਗੱਲ ਕਰਦੇ ਹੋ ਉਹ ਤਾਂ ਮੈਂ ਕਦ ਦਾ ਹੀ ਪੂਰਾ ਕਰ ਚੁੱਕਾ ਆ। ਮੇਰੇ ਆਹ ਵਾਲੇ ਗਾਣੇ ਆ ਜਿਹੜੇ ਬਾਲੀਵੁੱਡ ਵਿੱਚ ਵੀ ਹਿੱਟ ਹੋਏ ਆ ਤੇ ਉੱਥੇ ਕਿਤੇ ਵੀ ਸ਼ਰਾਬ, ਅਫੀਮ, ਭੁੱਕੀ, ਕਿਸੇ ਵੀ ਨਸ਼ੇ ਦਾ ਪ੍ਰਯੋਗ ਜਾਂ ਦਿਖਾਈ ਜਾਂ ਜ਼ਿਕਰ ਨਹੀਂ ਕੀਤਾ ਗਿਆ।
For your kind information, sir, Born to Shine, Goat, Hass Hass, Lover, Kinni Kinni, Bollywood में अभी नैना, मेरे बहुत सारे गाने हैं जो पटियाला पेग से ज्यादा स्ट्रीम करते हैं स्पॉटिफाई पे। तो जो आपका चैलेंज है वो तो वैसे ही बेकार हो गया।
ਹੁਣ ਇੱਥੇ ਧਿਆਨ ਦੇਣ ਯੋਗ ਇਹ ਵੀ ਗੱਲ ਵਾ ਕਿ ਜੇ ਕਿਤੇ ਇਹ ਵਾਲੀ ਗੱਲ ਕਿਸੇ ਹੋਰ ਨੇ ਬੋਲੀ ਹੁੰਦੀ, ਇਹ ਵਾਲਾ ਚੈਲੰਜ ਸ਼ਾਇਦ ਇਹ ਤੋਂ ਵੱਡਾ ਵੀ ਕਿਸੇ ਨੇ ਚੈਲੰਜ ਕੀਤਾ ਹੁੰਦਾ, ਤਾਂ ਸ਼ਾਇਦ ਦਿਲਜੀਤ ਦੋਸਾਂਝ ਉਸ ਬੰਦੇ ਨੂੰ ਕੋਈ ਵੀ ਜਵਾਬ ਨਾ ਦਿੰਦਾ। ਪਰ ਜਿਹੜੀ ਗੱਲ ਕਿਸਾਨਾਂ ਨਾਲ ਜੁੜੀ ਹੁੰਦੀ ਆ, ਪੰਜਾਬ ਨਾਲ ਜੁੜੀ ਹੁੰਦੀ ਆ, ਪੰਜਾਬੀਆਂ ਨਾਲ ਜੁੜੀ ਹੁੰਦੀ ਆ, ਉਸ ਗੱਲ ਤੇ ਦਿਲਜੀਤ ਦੋਸਾਂਝ ਜਵਾਬ ਜ਼ਰੂਰ ਦਿੰਦਾ, ਕਿਉਂਕਿ ਇਹ ਉਹੀ ਲੋਕ ਆ ਜਿਹੜੇ ਧਰਨੇ ਦੇ ਵੇਲੇ ਪੰਜਾਬੀਆਂ ਦੇ ਖਿਲਾਫ ਭੁਗਤੇ ਸੀ। ਸਾਡੇ ਮਿਹਨਤਕਸ਼ ਕਿਸਾਨਾਂ ਨੂੰ ਖਾਲਿਸਤਾਨੀ ਅੱਤਵਾਦੀ ਕਹਿਣ ਵਾਲੇ ਲੋਕਾਂ ਦੇ ਖਿਲਾਫ ਜ਼ਰੂਰ ਭੁਗਤਾ, ਤੇ ਇਹ ਲੋਕ ਵੀ ਉਹਨਾਂ ਵਿੱਚੋਂ ਇੱਕ ਸੀ। ਤੇ ਸ਼ਾਇਦ ਦਲਜੀਤ ਨੇ ਇਸ ਬੰਦੇ ਨੂੰ ਜੇ ਜਵਾਬ ਦਿੱਤਾ ਆ ਤਾਂ ਪਰਸਨਲੀ ਆਪਣੇ ਗੱਲ ਨੂੰ ਲੈ ਕੇ ਨਹੀਂ ਦਿੱਤਾ, ਆਪਣੇ ਚੈਲੰਜ ਨੂੰ ਲੈ ਕੇ ਨਹੀਂ ਦਿੱਤਾ, ਕਿਤੇ ਨਾ ਕਿਤੇ ਇਹਨੇ ਉਹ ਵਾਲੀ ਭੜਾਸ ਵੀ ਜ਼ਰੂਰ ਕੱਢੀ ਆ। ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਪਸੰਦ ਆਈ ਤਾਂ ਲਾਈਕ ਕਰਨ ਤੋਂ ਬਾਅਦ ਆਹ ਵਾਲੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਮੈਂ ਗਾਰੰਟੀ ਲੈਂਦਾ ਤੁਹਾਨੂੰ ਇਹ ਵਾਲੀ ਵੀਡੀਓ ਵੀ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਇਸ ਵੀਡੀਓ ਵਿੱਚ ਆਪਾਂ ਕੁਝ ਕੁ ਸਿੰਗਰਾਂ ਦੇ ਕਰੈਕਟਰ ਦੀ ਗੱਲ ਕੀਤੀ ਆ ਕਿ ਕਿਹੋ ਜਿਹੇ ਸਿੰਗਰ ਹੁੰਦੇ ਆ ਜਿਹੜੇ ਇੰਡਸਟਰੀ ਵਿੱਚ ਆ ਕੇ ਗੰਦ ਪਾਉਂਦੇ ਆ, ਠਰਕੀ ਹੁੰਦੇ ਆ, ਕੰਜਰਪੁਣਾ ਕਰਦੇ ਆ, ਤੇ ਕੁਝ ਕੁ ਸਿੰਗਰ ਵਧੀਆ ਵੀ ਹੁੰਦੇ ਆ। ਤੇ ਇਸ ਵੀਡੀਓ ਵਿੱਚ ਆਪਾਂ ਦਿਲਜੀਤ ਦੋਸਾਂਝ ਦੇ ਕਰੈਕਟਰ ਉੱਤੇ ਵੀ ਚਰਚਾ ਕੀਤੀ ਆ, ਸੋ ਇਹ ਵਾਲੀ ਚੈੱਕ ਜ਼ਰੂਰ ਕਰਿਓ ਤੇ ਇਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। ਸੋ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਰੈਗੂਲਰਲੀ ਵੀਡੀਓ ਹੁਣ ਆਉਂਦੀਆਂ ਰਹਿਣੀਆਂ ਤੇ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜੇ ਤੇ ਤੁਸੀਂ ਦੇਖ ਕੇ ਉਹਨੂੰ ਲਾਈਕ ਸ਼ੇਅਰ ਕਰੋ, ਤਾਂ ਇਹਦੇ ਲਈ ਸਬਸਕ੍ਰਾਈਬ ਜ਼ਰੂਰ ਕਰਨਾ ਪੈਣਾ ਆ। ਸੋ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਵੀਡੀਓ ਨੂੰ ਆਪਣੇ ਕਿਸੇ ਇੱਕ ਮਿੱਤਰ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਉਹਨੂੰ ਵੀ ਥੋੜੀ ਜਿਹੀ ਇਨਫੋਰਮੇਸ਼ਨ ਮਿਲੇ ਤੇ ਉਹ ਵੀ ਕੁਝ ਨਾ ਕੁਝ ਸਿੱਖ ਪਾਵੇ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।